ਮੁੜ ਜ਼ਹਿਰੀਲੀ ਸ਼ਰਾਬ ਦਾ ਕਹਿਰ, ਕਦੋਂ ਰੁਕੇਗਾ ਮੌਤਾਂ ਦਾ ਅੰਕੜਾ? ਜ਼ਹਿਰੀਲੇ ਜਾਮ ਤੋਂ ਜਾਨ ਗਵਾਉਣ ਤੱਕ। ਕੁਝ ਲੋਕ ਸ਼ਰਾਬ ਗਮ ਮਿਟਾਉਣ ਦੇ ਲਈ ਪੀਂਦੇ ਨੇ, ਕੁਝ ਲੋਕ ਸ਼ਰਾਬ ਸਿਰ ਘੁਮਾਉਣ ਦੇ ਲਈ ਪੀਂਦੇ ਨੇ, ਪਰ ਸੰਗਰੂਰ ਪਾਤੜਾਂ ਸਮਾਨਾ ਏਰੀਆ 'ਚ ਲੋਕਾਂ ਨੇ ਅਜਿਹੀ ਸ਼ਰਾਬ ਪੀਤੀ ਕਿ ਮੁੜ ਕੇ ਉੱਠਣ ਯੋਗ ਨਹੀਂ ਰਹੇ। ਫਿਰ ਉਹ ਨਹੀਂ ਉੱਠੇ, ਪਰ ਉਹਨਾਂ ਦੀਆਂ ਅਰਥੀਆਂ ਜ਼ਰੂਰ ਉੱਠੀਆਂ। ਹਾਲੇ ਤਾਂ ਸੰਗਰੂਰ ਜ਼ਿਲ੍ਹੇ 'ਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮਰੇ 21 ਲੋਕਾਂ ਦੇ ਸਿਵੇ ਵੀ ਠੰਡੇ ਨਹੀਂ ਸੀ ਹੋਏ ਕਿ ਹੁਣ ਸਮਾਣਾ ਦੇ ਪਾਤੜਾਂ ਇਲਾਕੇ 'ਚ ਸ਼ਰਾਬ ਪੀਣ ਕਾਰਨ 2 ਹੋਰ ਲੋਕਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੇ ਪਰਿਵਾਰਾਂ ਦਾ ਕਹਿਣਾ ਹੈ ਕਿ ਇਹਨਾਂ ਦੀ ਮੌਤ ਵੀ ਜ਼ਹਿਰੀਲੀ ਸ਼ਰਾਬ ਕਾਰਨ ਹੀ ਹੋਈ ਹੈ।
ਉਹ ਸ਼ਾਮ ਨੂੰ ਕੰਮ ਤੋਂ ਆਏ ਨੇ ਜੀ।
ਕੀ ਕੰਮ ਕਰਦੇ ਸੀ?
ਉਹ ਖੇਤੀਬਾੜੀ ਦਾ ਕੰਮ ਕਰਦੇ ਨੇ, ਕਿਸੇ ਦੇ ਸਰੀਰ ਵਾਲੇ ਹੋਏ ਸੀ ਖੇਤਾਂ 'ਚ।
ਕਿੱਥੇ ਗਏ ਸੀ?
ਹਮਚੜੀ ਪਿੰਡ ਲਵੇ ਪਿੰਡ ਹੈ ਜੀ ਆਪਣੇ ਮੌਲਵੀ ਵਾਲੇ ਦੇ, ਉੱਥੇ ਲੱਗੇ ਹੋਏ ਸੀ ਜੱਟਾਂ ਦੇ, ਜ਼ਿਮੀਂਦਾਰਾਂ ਦੇ ਜੀ।
ਨਾਲ ਤੁਹਾਡੇ ਪਿੰਡ ਹੈਗਾ। ਜੀ।
ਸ਼ਾਮ ਨੂੰ ਆਏ ਨੇ ਅਤੇ ਦਾਰੂ ਦੂਰੂ ਪੀਤੀ ਹੋਈ ਸੀ ਜੀ। ਆਏ ਅਤੇ 8-9 ਵਜੇ ਦਾ ਟਾਈਮ ਸੀ ਤਕਰੀਬਨ, ਅਤੇ ਰੋਟੀ ਪਾਣੀ ਖਾਧੀ ਨਹੀਂ, ਇੱਦਾਂ ਹੀ ਸੋ ਗਏ। ਸਵੇਰੇ ਉੱਠੇ, ਉਲਟੀਆਂ ਅਲਟੀਆਂ ਲੱਗੀਆਂ ਨੇ ਅਤੇ ਉਸ ਤੋਂ ਬਾਅਦ ਸੈਟਿੰਗ ਨਹੀਂ ਆਈ ਉਹਨਾਂ ਦੀ, ਦਵਾਈ ਦਵੂਈ ਦਵਾਤੀ, ਲੇਕਿਨ ਕੋਈ
ਤੁਹਾਨੂੰ ਕੀ ਲੱਗਦਾ ਹੈ ਵੀ ਕੀ ਕਾਰਨ ਬਣਿਆ ਮੌਤ ਦਾ?
ਕਾਰਨ ਤਾਂ ਇਹੀ ਲੱਗਦਾ ਵੀ ਸ਼ਰਾਬ ਦੇ ਨਾਲ ਹੀ ਹੋਈ ਹੈ। ਇਨਸਾਫ ਮਿਲੇ ਸਾਨੂੰ ਜੀ।
ਇਹਦੀ ਇਨਕੁਆਰੀ ਹੋਣੀ ਚਾਹੀਦੀ।
ਠੀਕ ਆ, ਹਾਂਜੀ, ਇਨਕੁਆਇਰੀ ਹੋਣੀ ਚਾਹੀਦੀ ਹੈ ਸਾਰੀ A to Z।
ਪਰਿਵਾਰ ਦੇ ਦੱਸਣ ਮੁਤਾਬਕ ਮਿੱਠੂ ਸਿੰਘ ਕੱਲ੍ਹ ਰਾਤ ਆਪਦਾ ਦਿਹਾੜੀ ਦੱਪੇ ਦਾ ਕੰਮ ਕਰਦਾ, ਮਜ਼ਦੂਰੀ ਕਰਦਾ ਹੈ, ਕੰਮ ਤੋਂ ਆਇਆ ਸੀ ਤੇ ਉਹਨਾਂ ਨੇ ਡਰਿੰਕ ਥੋੜ੍ਹੀ ਕੀਤੀ ਹੋਈ ਸੀਗੀ ਤੇ ਦਿਨ ਜਦੋਂ ਚੜ੍ਹਿਆ ਤਾਂ ਉਹਨਾਂ ਦੀ ਸਿਹਤ ਵਿਗੜ ਗਈ ਤੇ ਵਿਗੜਨ ਤੋਂ ਬਾਅਦ ਉਹ ਘਰ ਦੇ ਦੇਸੀ ਇਲਾਜ ਲਈ ਉਹਨਾਂ ਕੋਈ ਜੜੀ ਬੂਟੀ ਵਗੈਰਾ ਦਿੱਤੀ, ਬਟ 5 ਵਜੇ ਨੂੰ ਜਦੋਂ ਸਿਹਤ ਜ਼ਿਆਦਾ ਵਿਗੜ ਗਈ ਤਾਂ ਉਹਨਾਂ ਦੀ ਮੌਕੇ 'ਤੇ ਡੈਥ ਹੋ
ਕਾਰਨ ਕੀ ਲੱਗਦਾ ਤੁਹਾਨੂੰ, ਸ਼ਰਾਬ?
ਗਈ। ਹਾਂ, ਪਰਿਵਾਰ ਦੇ ਦੱਸਣ ਮੁਤਾਬਕ ਜ਼ਹਿਰੀਲੀ ਸ਼ਰਾਬ।
ਪੁਲਿਸ ਦਾ ਕਹਿਣਾ ਹੈ ਕਿ ਮੌਤ ਤਾਂ ਇਹਨਾਂ ਦੀ ਸ਼ਰਾਬ ਪੀਣ ਕਾਰਨ ਹੋਈ, ਪਰ ਉਹ ਸ਼ਰਾਬ ਜ਼ਹਿਰੀਲੀ ਨਹੀਂ ਸੀ, ਕਿਉਂਕਿ ਉਹ ਅਸੀਂ ਸਾਰੀ ਨਸ਼ਟ ਕਰ ਦਿੱਤੀ ਸੀ।
ਮਿੱਠੂ ਸਿੰਘ ਵਿਲੇਜ ਮੌਲੀਵਾਲਾ ਦੀ ਲਿਕਰ ਪੀਣ ਕਾਰਨ, ਦਾਰੂ ਪੀਣ ਕਾਰਨ ਡੈਥ ਹੋ ਗਈ ਹੈ, ਜਿਸ ਨੂੰ ਕੁਝ ਲੋਕ ਕੰਟਰੋਵਰਸ਼ੀਅਲ ਬਣਾ ਰਹੇ ਹਨ ਕਿ ਮਿੱਠੂ ਸਿੰਘ ਜ਼ਹਿਰੀਲੀ ਸ਼ਰਾਬ ਪੀ ਕੇ ਮਰਿਆ ਹੈ। ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜੋ ਜ਼ਹਿਰੀਲੀ ਸ਼ਰਾਬ ਅਸੀਂ ਬਰਾਮਦ ਕੀਤੀ ਸੀ, ਉਹ ਸਾਰੀ ਅਸੀਂ ਨਸ਼ਟ ਕਰ ਚੁੱਕੇ ਹਾਂ। ਹੁਣ ਇਸ ਟਾਈਮ ਕੋਈ ਕਿਤੇ ਵੀ ਕੋਈ ਜ਼ਹਿਰੀਲੀ ਸ਼ਰਾਬ ਨਹੀਂ ਹੈ। ਇਸ ਚੀਜ਼ ਨੂੰ ਕੰਟਰੋਵਰਸ਼ੀਅਲ ਨਾ ਬਣਾਇਆ ਜਾਵੇ।
ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਸਾਰੀ ਦੀ ਸਾਰੀ ਜ਼ਹਿਰੀਲੀ ਸ਼ਰਾਬ ਹੀ ਕੀ ਵਾਕਈ 'ਚ ਹੀ ਨਸ਼ਟ ਹੋ ਗਈ ਸੀ? ਚਲੋ ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ ਉਧਰ ਸੰਗਰੂਰ 'ਚ ਹੋਈਆਂ ਮੌਤਾਂ ਦੇ ਮਾਮਲੇ 'ਚ ਸ਼੍ਰੋਮਣੀ ਅਕਾਲੀ ਦਲ ਨੇ ਡੀਸੀ ਦਫ਼ਤਰ ਦੇ ਅੱਗੇ ਧਰਨਾ ਲਾ ਦਿੱਤਾ। ਮੰਗ ਕੀਤੀ ਗਈ ਕਿ ਪੀੜਤ ਪਰਿਵਾਰਾਂ ਨੂੰ ਘੱਟੋ ਘੱਟ 50 ਲੱਖ ਦਾ ਮੁਆਵਜ਼ਾ ਅਤੇ ਪੀੜਤ ਪਰਿਵਾਰਾਂ ਦੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ।
ਦੇਖੋ, ਸੁਖਬੀਰ ਸਿੰਘ ਬਾਦਲ ਜੀ ਪਿਛਲੇ ਦਿਨੀ ਆਏ ਸੀ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ। ਉਹਨਾਂ ਨੇ ਪਾਰਟੀ ਨੂੰ ਇਸ ਧਰਨੇ ਨੂੰ ਲਾਉਣ ਬਾਰੇ ਹਦਾਇਤ ਕੀਤੀ ਸੀ ਤੇ ਸਾਡਾ ਮਕਸਦ ਇੱਕੋ ਹੀ ਹੈ ਵੀ ਜਿਹੜੇ ਇਹ 24 ਪਰਿਵਾਰ ਜਿਨ੍ਹਾਂ ਦੇ ਜੀ ਜਿਹੜੇ ਮਾਰੇ ਗਏ ਨੇ, ਉਹਨਾਂ ਨੂੰ ਨਿਆਂ ਦਿਵਾਉਣਾ ਹੈ ਜੀ, ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਮਿਲਣ। ਸਰਕਾਰ ਇਹਦੇ ਤਿੰਨ ਚੀਜ਼ਾਂ ਨੇ, ਇੱਕ ਤਾਂ ਜਿਹੜੇ ਦੋਸ਼ੀ ਨੇ ਅਫਸਰਾਂ ਤੋਂ ਲੈ ਕੇ ਹੋਰ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਘੱਟੋ ਘੱਟ 20-20 ਲੱਖ ਰੁਪਏ ਦਾ ਸਾਰੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਤੇ ਤੀਜਾ ਇੱਕ ਇੱਕ ਨੌਕਰੀ ਮਿਲਣੀ ਚਾਹੀਦੀ ਹੈ। ਕਿਉਂਕਿ ਇਹ ਜਿਹੜੇ ਲੋਕ ਨੇ ਤੁਸੀਂ ਦੇਖੋਗੇ ਇਹਨਾਂ ਚੋਂ ਇੱਕ ਕੋਲੇ ਵੀ ਰੁਪਈਏ ਦੀ ਸੰਪਤੀ ਵੀ ਨਹੀਂ, ਸਾਰੇ ਦਿਹਾੜੀਦਾਰ ਪਰਿਵਾਰ ਨੇ।
21 ਤੋਂ ਵੱਧ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ। ਮੈਨੂੰ ਦੁੱਖ ਇਸ ਗੱਲ ਦਾ ਹੈਗਾ ਕਿ ਸਾਡੇ ਜ਼ਿਲ੍ਹੇ ਦਾ ਮੁੱਖ ਮੰਤਰੀ ਹੋਵੇ ਸਰਦਾਰ ਭਗਵੰਤ ਸਿੰਘ ਮਾਨ, ਉਸੇ ਹਲਕੇ ਦਾ ਜਿਹੜਾ ਵਿੱਤ ਮੰਤਰੀ ਹੋਵੇ ਚੀਮਾ ਸਾਹਿਬ, ਲੇਕਿਨ ਅਜੇ ਤੱਕ ਕੋਈ ਉਹ ਪਰਿਵਾਰ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ, ਕੋਈ ਉਹਨਾਂ ਨੂੰ ਨੌਕਰੀਆਂ ਦਾ ਵਿਸ਼ਵਾਸ ਨਹੀਂ ਦਿਵਾਇਆ ਗਿਆ। ਸਗੋਂ ਜੇ ਕੋਈ ਉਹਨਾਂ ਸਵਾਲ ਵੀ ਕੀਤਾ ਜਦੋਂ ਮੁੱਖ ਮੰਤਰੀ ਸਾਹਿਬ ਆਏ ਸੀ, ਔਰ ਅੱਜ ਉਹਨਾਂ ਦੇ ਪਿੱਛੇ ਹੀ ਪੁਲਿਸ ਲਾ ਦਿੱਤੀ ਵੀ ਤੁਸੀਂ ਮੁੱਖ ਮੰਤਰੀ ਨੂੰ ਕਿਉਂ ਬੋਲੇ। ਆਪ ਹੀ ਤਾਂ ਭਗਵੰਤ ਮਾਨ ਪਹਿਲਾਂ ਆਪੋਜੀਸ਼ਨ 'ਚ ਕਹਿੰਦਾ ਹੁੰਦਾ ਸੀ ਲੋਕ ਪਿੰਡਾਂ ਵਿੱਚ ਜਾ ਕੇ ਸਵਾਲ ਕਰੋ, ਜੇ ਅੱਜ ਕੋਈ ਉਹਨੂੰ ਸਵਾਲ ਕਰਦਾ ਤਾਂ ਉਹਦੇ ਪਿੱਛੇ ਪੁਲਿਸ ਲਾ ਦਿੰਦੇ ਨੇ।
ਜ਼ਹਿਰੀਲੀ ਸ਼ਰਾਬ, ਇਹ ਸ਼ਬਦ ਸੁਣ ਕੇ ਵੀ ਹੁਣ ਡਰ ਲੱਗਦਾ ਹੈ। ਅਜਿਹੇ ਲੋਕਾਂ ਤੇ ਕਦੋਂ ਸ਼ਿਕੰਜਾ ਕੱਸਿਆ ਜਾਵੇਗਾ? ਕਦੋਂ ਪੰਜਾਬ 'ਚੋਂ ਜ਼ਹਿਰੀਲੀ ਸ਼ਰਾਬ ਖਤਮ ਹੋਵੇਗੀ? ਇਹ ਸਵਾਲ ਹਾਲੇ ਵੀ ਬਰਕਰਾਰ ਹੈ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਤਾਂ ਭਗਵੰਤ ਮਾਨ ਸਾਹਿਬ ਕੈਪਟਨ ਦੇ ਅਸਤੀਫੇ ਦੀ ਮੰਗ ਕਰ ਰਹੇ ਸਨ। ਹੁਣ ਉਹਨਾਂ ਦੇ ਰਾਜ 'ਚ, ਉਹਨਾਂ ਦੇ ਸ਼ਹਿਰ 'ਚ ਹੀ ਐਡਾ ਵੱਡਾ ਕਹਿਰ ਵਾਪਰਿਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਸੀਂ ਕੀ ਕਹੋਗੇ? PTC news ਦੇ ਲਈ ਸਮਾਣਾ ਤੋਂ ਪੁਰਸ਼ੋਤਮ ਕੌਸ਼ਿਕ ਦੇ ਨਾਲ ਸੰਗਰੂਰ ਤੋਂ ਗੁਰਦਰਸ਼ਨ ਦੀ ਰਿਪੋਰਟ।